ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊਵਾਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜੇਖਾਨੇ ਨੂੰ ਜਦੋਂ ਜਾਂਦੇ ਆ ਦੋਸਤੋ, ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੋਂ ਕਈ ਵੀਡੀਓ ਤੁਹਾਨੂੰ ਦਿਖਾਈਆਂ ਹੁਣ ਤੱਕ। ਅੱਜ ਫੇਰ ਚਾਰ ਗਾਵਾਂ ਦਿਖਾ ਰਹੇ ਹਾਂ, ਜਿਹਦੇ ਚੋਂ ਦੋ ਵਹਿੜਾਂ ਤੁਸੀਂ ਪਹਿਲੇ ਦੋ ਨੰਬਰਾਂ ਤੇ ਦੇਖ ਰਹੇ ਹੋ। ਇਹ ਤੋਂ ਬਿਨਾਂ ਦੋ ਗਾਵਾਂ ਅੱਗੇ ਤੁਹਾਨੂੰ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਤੁਹਾਨੂੰ ਜਚਿਆ ਉਹਦੀ ਤਸੱਲੀ ਆ ਕੇ ਕਰ ਲਓਗੇ। ਨੰਬਰ ਸਕਰੀਨ ਉੱਤੇ ਸਿੱਧਾ ਚੱਲਦਾ ਰਹਿਣਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ। ਪਰਲੇ ਪਾਸੇ ਇੱਕ ਛੋਟੀ ਵਹਿੜ, ਉਸੇ ਤੋਂ ਆਪਾਂ ਵੀਡੀਓ ਦੀ, ਉਦੋਂ ਬਾਅਦ ਚ ਇੱਕ ਕਰਕੇ ਚਾਰੇ ਨਗ ਤੁਹਾਨੂੰ ਦਿਖਾ ਦਿੰਦੇ ਆ। ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਅੱਜ ਚਾਰ ਨਗ ਆਪਣੇ ਕੋਲ।
ਹਾਂਜੀ ਵੀਰੇ, ਚਾਰ।
ਪਹਿਲੇ ਨੰਬਰ ਤੇ ਵਹਿੜ ਤੇਰੇ ਪਰਲੇ ਹੱਥ ਹੈ।
ਹਾਂਜੀ।
ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੀਰੇ, ਦੁੱਧ ਵਾਲੇ ਦੰਦ ਸਿੱਟੇ ਆ ਹਜੇ। ਇਹ ਦੋਨੇ ਆਪਾਂ ਇੱਕੋ ਫਾਰਮ ਚ ਲਈਆਂ ਬੱਚੀਆਂ ਇਕੱਠੀਆਂ।
ਠੀਕ ਹੈ।
ਇਹਦੇ ਹਜੇ ਗਿਣਤੀ ਦੇ 18 ਦਿਨ ਪਏ ਵੀਰੇ ਪੂਰੇ ਹੋਣ ਚ।
ਠੀਕ ਹੈ।
ਸਪਾਈਕ ਦੀ ਖੁਦ ਆ ਵੀਰੇ ਤੇ ਅੱਗੇ ਰਮਾਂਡਾ ਤੋਂ ਗੱਭਣ ਸੈਕਸਰ ਤੋਂ।
ਰੇਟ ਕੀ ਰਹਿਣਾ ਇਹਦਾ?
ਰੇਟ ਫੋਨ ਤੇ ਹੋਣਗੇ ਵੀਰੇ, ਜੋਟਾ ਹੀ ਲਿਆ ਆਪਾਂ ਇਕੱਠਾ।
ਠੀਕ ਹੈ।
ਜੋਟਾ ਹੀ ਵੇਚਾਂਗੇ।
ਖੋਲੀ। ਸੋ ਦੋਸਤੋ, ਇਹ ਦੋ ਵਹਿੜਾਂ ਬਾਈ ਕਹਿੰਦਾ ਇੱਕੋ ਫਾਰਮ ਚੋਂ ਲਈਆਂ।
ਬਾਕੀ ਜੇ ਰਾਤ ਹੀ ਆਈਆਂ ਵੀਰੇ, ਲੇਵੇ ਚਾਕੀਆਂ ਬੱਚੀਆਂ ਬਣੀਆਂ ਬਹੁਤ ਜ਼ਿਆਦਾ ਸੀਗੀਆਂ।
ਠੀਕ ਹੈ।
ਬਹੁਤ ਚੰਗੇ ਫਾਰਮ ਚੋਂ ਆਈਆਂ ਦੋਨੇ।
ਉਹ ਦੋਨੇ ਹੀ ਤੋਰ ਕੇ ਦਿਖਾਣੇ ਨੇ। ਦੁੱਧ ਵਾਲੇ ਦੰਦ ਤੋੜੇ ਆ, ਹੁਣ ਦੋਂਦੀ ਹੋ ਰਹੀ ਹੈ ਇਹ। ਇਹਦੇ ਚਿਹਰੇ ਤੋਂ ਵੀ ਦਿਸਦਾ ਹੋਣਾ, ਛੋਟੀ ਉਮਰ ਦੀ ਵੱਛੀ, ਕੱਦ ਕਾਠ ਚੰਗਾ ਕਰੂਗੀ। ਹਜੇ ਇਹਨੇ ਵਧਣਾ ਫੁੱਲਣਾ ਹੈ, ਕਿਉਂਕਿ ਹਜੇ ਦੋਂਦੀ ਹੋਊਗੀ, ਫਿਰ ਚੌਗੀ ਛਿੱਗੀ ਤੇ ਅੱਠ ਦੰਦ ਹੁੰਦੇ ਆ ਪਸ਼ੂ ਦੇ, ਜਦੋਂ ਤੱਕ ਪਸ਼ੂ ਜਾ ਕੇ ਜਵਾਨ ਹੁੰਦਾ। ਹਵਾਨਾ ਤੁਸੀਂ ਦੇਖੋ ਇਹਦਾ, ਸੋਹਣਾ ਢਾਂਚਾ ਦੋਸਤੋ, ਚੰਗੇ ਕੱਦ ਕਾਠ ਦੀ ਵਹਿੜ ਆ। ਦੂਜੀਆਂ ਗਾਵਾਂ ਜ਼ਿਆਦਾ ਉੱਚੀਆਂ ਲੰਬੀਆਂ, ਉਹਨਾਂ ਕੋਲ ਛੋਟੀ ਲੱਗਦੀ ਸੀ, ਪਰ ਜੋ ਕੱਲੀ ਨੂੰ ਇਸ ਤਰ੍ਹਾਂ ਆਪਾਂ ਬਾਹਰ ਨਿਖੇੜ ਕੇ ਤੋਰਦੇ ਆ ਤਾਂ ਫੁੱਲ ਹਾਈਟ ਦਿਸਦੀ ਹੈ। ਹਾਲਾਂਕਿ ਹਜੇ ਇਹ ਬੱਚਾ ਹੈ ਛੋਟੀ ਉਮਰ ਦਾ। ਖੜਨੀ ਖੁੜਨੀ ਵਹਿੜ ਦੀ ਚੰਗੀ ਹੈ, ਢਾਂਚਾ ਸੋਹਣਾ।
ਬਾਨੀਆਂ ਬੁਨੀਆਂ ਬਹੁਤ ਜ਼ਿਆਦੇ ਵੀਰੇ, ਹਜੇ 20 ਦਿਨ, 18 ਤੋਂ 20 ਦਿਨ ਪਏ ਆ ਪੂਰੇ ਗਿਣਤੀ ਦੇ।
ਠੀਕ ਹੈ।
ਕਾਪੀ ਤੇ ਆਪਣਾ ਸਾਰਾ ਕੁਝ ਲਿਖਿਆ ਹੋਇਆ, ਰਿਕਾਰਡ ਵੀ।
ਠੀਕ ਹੈ। ਸੋ 18 ਤੋਂ 20 ਦਿਨ ਲਊਗੀ। ਮੋੜ ਲੈ, ਇੱਕ ਗੇੜਾ ਹੋਰ ਕਢਾ ਦੇ ਬਾਈ। ਸੋਹਣੀ ਵੱਛੀ ਹੈ ਦੋਸਤੋ, ਦੁਬਾਰਾ ਫੇਰ ਤੋਰ ਦਈਏ। ਥਣਾਂ 'ਚ ਬਿੱਥੀ, ਅੱਗੋਂ ਪਿੱਛੋਂ ਚਾਰੇ ਥਣ ਬਿਲਕੁਲ ਨਿਖੜਵੇਂ ਹੈ। ਬਾਕੀ ਢਾਂਚੇ ਦੀ ਕਦਰ ਪੈਂਦੀ ਹੈ ਦੋਸਤੋ, ਤੇ ਸਟਰਕਚਰ ਬਹੁਤ ਸੋਹਣਾ। ਲਿਆ ਬਾਈ। ਸੋ ਪਹਿਲੇ ਨੰਬਰ ਤੇ ਪਹਿਲਣ ਵੈੜ, 18 ਤੋਂ 20 ਦਿਨ ਲਊਗੀ, ਮਤਲਬ ਪੂਰੀ ਰੁੱਤ ਚ ਸੂਊਗੀ ਜਦੋਂ ਠੰਡ ਦਾ ਜਿਹੜਾ ਉਹ ਠੰਡ ਦੀ ਸ਼ੁਰੂਆਤ ਹੋਣੀ ਹੈ। ਤੇ ਸਿਆਲਾਂ ਸਿਆਲਾਂ 'ਚ ਹੀ ਆਪਦੀ ਰਕਮ ਜਿੰਨਾ ਦੁੱਧ ਕਰਮ ਵਾਲੀ ਨੇ ਪਾ ਦੇਣਾ। ਚੰਗੇ ਦੁੱਧ ਤੋਂ ਚੱਲਣਾ ਚਾਹੀਦਾ ਇਹਨੂੰ, ਜਿਹੜੇ ਹਿਸਾਬ ਤੇ ਇਹਦਾ ਢਾਂਚਾ ਹੈ। ਇਹ ਤੋਂ ਬਾਅਦ ਚ ਇੱਕ ਵਾਈਟ ਰੰਗ ਦੇ ਵਿੱਚ, ਇਹ ਤੋਂ ਥੋੜੀ ਜ਼ਿਆਦਾ ਵਾਈਟ ਹੈ।
ਹਰਪ੍ਰੀਤ, ਜਿਹੜੀ 2 ਨੰਬਰ ਤੇ ਵਹਿੜ ਆ ਬਾਈ, ਇਹ ਦੰਦੋਂ ਕਿਵੇਂ?
ਹਾਂਜੀ, ਇਹ ਵੀ ਵੀਰੇ ਇਹਨੇ ਦੁੱਧ ਵਾਲੇ ਦੰਦ ਸੱਟੇ ਇਹਨੇ ਵੀ।
ਠੀਕ ਹੈ। ਕਿੰਨਾ ਟਾਈਮ ਲੈ ਜੂਗੀ ਹਜੇ?
ਇਹਦੇ ਵੀਰੇ ਪਏ ਆ 25 ਦਿਨ ਹਜੇ ਪੂਰੇ ਗਿਣਤੀ ਦੇ।
ਠੀਕ ਹੈ।
ਇਹ ਆਲ ਸਟਾਰ ਦੀ ਖੁਦ ਆ ਵੀਰੇ ਤੇ ਇਹਦੇ ਲੱਗਿਆ ਵਾ ਗ੍ਰਿਫ ਦਾ ਵੀਰੇ ਸੈਕਸੜ।
ਖੋਲੀ।
ਹਾਈਟ ਪੂਰੀ ਫੁੱਲ ਆ ਵੀਰੇ, ਆ ਗਾਂ ਨਾਲੋਂ ਵੀ ਉੱਚੀ ਆ।
ਸਹੀ ਹੈ। ਸੋ ਹਾਈਟ ਦੱਸਦੀ।
ਹਜੇ ਥੋੜੀਆਂ ਆਈਆਂ ਕਰਕੇ ਥੋੜੇ ਪੱਠੇ ਤੱਥੇ ਘੱਟ ਖਾਦੇ ਆ ਵਹਿੜਾਂ ਨੇ।
ਠੀਕ ਹੈ। ਕੱਦ ਕਾਠ ਦੇਖੋ ਵੈੜ ਦਾ ਇਹਦਾ, ਬਹੁਤ ਉੱਚੀ ਲੰਬੀ, ਸੋਹਣਾ ਰੰਗ ਆ। ਇਹ ਵੀ ਦੋ ਦੰਦ ਵੱਛੀ ਹੈ। ਫਾਰਮਾਂ ਦੇ ਵਿੱਚ ਖੁੱਲੀਆਂ ਰਹਿੰਦੀਆਂ, ਜਦੋਂ ਲਿਆ ਕੇ ਬੱਧਾ ਜਾਂਦਾ ਕੇਰਾਂ ਪਸ਼ੂ ਓਪਰਾ ਮੰਨਦਾ ਹੀ ਹੈ। ਸੋ ਬਾਕੀ ਜਿਵੇਂ ਜਿਵੇਂ ਇਹ ਜੀ ਲਾ ਜਾਣਗੀਆਂ ਤੇ ਉਵੇਂ ਉਵੇਂ ਪੱਠਾ ਨੀਰਾ ਚੱਕਣਗੀਆਂ। ਫੁੱਲ ਹਾਈਟ ਲੈਂਥ ਦੀ ਪੂਰੀ ਉੱਚੀ ਲੰਬੀ ਵੈੜ।
ਬਾਕੀ 25 ਦਿਨ ਪਏ ਆ ਵੀਰੇ, ਐ ਨਾੜਾਂ ਨੂੜਾਂ ਐ ਠਾਉਂਦੀ ਆਉਂਦੀ ਆ ਵੱਛੀ ਲੇਵੇ ਤੇ।
ਦੇਖੋ ਢਾਂਚਾ ਦੋਸਤੋ, ਬਰੀਡ ਕੁਆਲਿਟੀ ਦੇਖੋ ਇਹਦੀ, ਬਹੁਤ ਸੋਹਣੀ ਬਿਊਟੀ। ਹਜੇ ਥਣ ਵਹਿੜਾਂ ਵਾਲੀ ਹੈ ਕਿਉਂਕਿ ਹਜੇ ਟਾਈਮ ਪਿਆ ਸੂਣ ਦੇ ਵਿੱਚ। ਕਮਾਲ ਹੈ ਇੱਥੋਂ ਹੀ ਫਿਰ। ਸੋ ਇਹ ਵੀ ਪਹਿਲਣ ਵੈੜ ਤੁਹਾਨੂੰ ਦਿਖਾ ਰਹੇ ਹਾਂ। ਬਰੀਡ ਕੁਆਲਿਟੀ ਦੇਖੋ, ਲੱਤਾਂ ਲੁੱਤਾਂ ਬਿਲਕੁਲ ਸਿੱਧੀਆਂ ਦਿਸਦੀਆਂ। ਫੁੱਲ ਹਾਈਟ ਲੈਂਥ ਵਾਲੀ ਵੈੜ, ਕਮਾਲ ਆ ਬਈ। ਇੱਕੋ ਫਾਰਮ ਦੇ ਵਿੱਚੋਂ ਬਾਈ ਕਹਿੰਦਾ ਵੀ ਇਹ ਜੋੜਾ ਖਰੀਦਿਆ, ਦੋਨੇ ਵੱਛੀਆਂ ਇੱਕੋ ਫਾਰਮ ਦੇ ਵਿੱਚੋਂ ਆਈਆਂ। ਰੋਕੀ ਮਾੜਾ, ਹਜੇ ਇਹ ਦੱਸੋ ਇਹਨੇ ਸੂਣਾ ਹੈ ਤੇ ਪਹਿਲਣ ਵੈੜ, ਹਵਾਨੇ ਤੇ ਨਾੜਾਂ ਦੇਖਿਓ, ਥੋੜਾ ਪੈਰ ਪਟਾਈ ਬਈ।
ਮਾੜਾ।
ਤੁਸੀਂ ਇਸ ਸਾਈਡ ਤੋਂ ਨਾੜਾਂ ਦੇਖੋਗੇ, ਹੁਣੇ ਉੱਪਰ ਵਾਂਗਾਂ ਦਿਸਣੀਆਂ ਸ਼ੁਰੂ ਹੋ ਗਈਆਂ। ਲੈ ਚੱਲ ਬਈ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾ ਸੂਆ ਸੂੰਦੀ, 25 ਦਿਨਾਂ ਦੀ ਕੱਚੀ, ਦੋ ਦੰਦ ਵੈੜ। ਇਹ ਤੋਂ ਅੱਗੇ ਵੱਡੀਆਂ ਗਾਵਾਂ ਦਿਖਾਉਣੇ ਆ ਤੁਹਾਨੂੰ। ਸਾਹਮਣੇ ਗਾਂ ਖੜੀ ਹੈ। ਹਰਪ੍ਰੀਤ ਭਾਈ, ਇਹਦਾ ਸੂਆ ਕਿੰਨਵਾਂ?
ਇਹ ਦੂਜਾ ਸੂਆ ਵੀਰੇ, ਛੇ ਦੰਦ ਹੋਈ ਜਾਂਦੀ ਆ, ਇੱਕ ਤਾਂ ਕਹਿਣ ਦਾ ਹੁੰਦਾ, ਹਜੇ ਵੀਰੇ ਕੱਢੇ ਆ ਦੰਦ ਛਿੱਗ ਦੇ।
ਠੀਕ ਹੈ।
ਤੇ ਗਲੈਕਸੀ ਦੀ ਖੁਦ ਆ ਵੀਰੇ, ਬਾਰਕਾਲੇ ਤੋਂ ਗੱਬਣਾ। ਜਿਹੜੀ ਵੱਡੀ ਵਹਿੜ ਦੀ ਆਪਾਂ ਪਰਸੋਂ ਚੌਥੇ ਵੀਡੀਓ ਬਣਾਈ ਸੀ ਵੀਰੇ, ਇਹ ਇੱਕੋ ਫਾਰਮ ਦੀਆਂ ਵਹਿੜਾਂ ਹੀ, ਇਹ ਦੋ ਕੁ ਦਿਨ ਆਪਾਂ ਲੇਟ ਲਿਆਂਦੀ ਆ ਵਹਿੜ।
ਠੀਕ ਹੈ।
ਉਹ ਲਿਆ ਕੇ ਆਪਾਂ ਪਹਿਲਾਂ ਸੇਲ ਕਰਤੀ ਸੀਗੀ। ਇਹਦੇ 1 ਤਰੀਕ ਨੂੰ ਹਜੇ ਦਿਨ ਪੂਰੇ ਆ ਵੀਰੇ। ਤੇ ਇਹਦਾ ਪਹਿਲਣ ਦਾ 42 ਕਿਲੋ ਦਾ ਰਿਕਾਰਡ ਆ, 43 ਕਿਲੋ ਦਾ।
ਠੀਕ ਹੈ। ਠੀਕ ਹੈ। ਉਹ ਦੇਖੋ ਹਵਾਨਾ, ਹਜੇ 1 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਅੱਜ 21 ਤਰੀਕ ਆ, 10 ਦਿਨ ਪਏ।
ਹਜੇ ਮਾੜੀ ਮਾੜੀ ਗੂੰਦੀ ਆਉਂਦੀ ਆ ਵੀਰੇ ਵਹਿੜ ਦੇ, 1 ਤਰੀਕ ਨੂੰ ਪੂਰੇ ਦਿਨ ਆ।
ਠੀਕ ਹੈ। ਓਕੇ।
ਧਲਿਆਰਾ ਵੀ ਖਾ ਲਿਆ।
ਸੋ ਦੇਖੋ ਸਟਰਕਚਰ ਇਹਦਾ ਵੀ, ਹਵਾਨਾ ਹੁਣ ਵੀ ਚੰਗਾ, ਪਰ ਹਜੇ ਦਿਨ ਪਏ ਆ ਸੂਣ ਦੇ ਵਿੱਚ। 10 ਦਿਨ ਘੱਟੋ ਘੱਟ ਬਾਈ ਕਹਿੰਦਾ ਵੀ ਲਊਗੀ, 1 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਕਮਾਲਾਂ ਹੁਣ ਵੀ ਕੀਤੀਆਂ ਹੋਈਆਂ ਹਵਾਨੇ ਦੀਆਂ ਤਾਂ। ਇਹ ਰੱਸੇ ਦੀ ਹਜੇ ਥੋੜੀ ਅਲਕਤ ਮਨਾਉਂਦੀ ਹੈ, ਉਹਦੇ ਕਰਕੇ ਬਾਈ ਨੇ ਨਾਲ ਧਲਿਆਰਾ ਵੀ ਜਿਹੜਾ ਇਹਨੂੰ ਪਾਇਆ ਹੋਇਆ। ਹਵਾਨਾ ਦੱਸੋ ਸਾਈਡ ਤੋਂ ਵੀ ਬੜਾ ਚੰਗਾ, ਪਿਛਾਂਹ ਵੀ ਹਵਾਨਾ ਪੂਰਾ ਫੁੱਲ ਹੈ। ਲੈ ਚੱਲ ਬਸ ਅੰਦਰ ਹੀ ਬਾਈ।
ਲੈ ਚੱਲ, ਸੱਟ ਨਾ ਖਾ ਲੈ।
ਸੋ ਦੱਸੋ ਇਹ ਥੋੜਾ ਜਿਹਾ ਅਲਕਤ ਮਨਾਉਂਦੀ ਹੈ ਰੱਸੇ ਦੀ।
ਕਰ ਲੈਂਦੇ ਗੋਲ।
ਸੋ ਫੇਰ ਤੁਸੀਂ ਇਹਦਾ ਹਵਾਨਾ ਢਾਂਚਾ ਦੇਖ ਸਕਦੇ ਹੋ, ਬੜਾ ਤਕੜਾ ਹਵਾਨਾ ਦੱਸੋ ਵੈੜ ਨੇ ਤਿਆਰ ਕਰਨਾ। ਹੁਣ ਵੀ ਹਵਾਨਾ ਚੰਗਾ ਤਿਆਰ ਆ, ਪਰ ਹਜੇ ਦਿਨ ਲੈਂਦੀ ਹੈ। ਇੱਕ ਹੋਰ ਵੈੜ ਤੁਹਾਨੂੰ ਦਿਖਾਈਏ। ਹਰਪ੍ਰੀਤ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਦੂਜਾ ਸੂਆ ਵੀਰੇ, ਛੇ ਦੰਦ ਦੀ ਇਹ ਆ।
ਠੀਕ ਹੈ।
ਇਹ ਸਰਕਾਰੀ ਸੀਮਨ ਦੀ ਆ ਵੀਰੇ, ETT ਦੀ।
ਠੀਕ ਹੈ।
ਅੱਗੇ ਇਹਦੇ ਲੱਗਿਆ ਵਾ ਗ੍ਰੈਫ ਉਹਦਾ ਮੈਜਿਕ ਦਾ ਵੀਰੇ।
ਠੀਕ ਹੈ।
ਠੀਕ ਆ, ਸਾਰੀ ਫਾਰਮ ਦੀ ਵੀਡੀਓ ਸਾਰੀਆਂ ਵੈੜਾਂ ਦੀ ਆਪਣੇ ਕੋਲੇ ਪਈ ਆ। ਇਹਦਾ 32 ਕਿਲੋ ਪਹਿਲਣ ਦਾ ਪਾਇਆ ਵਾ, ਇਹਦੇ 7 ਤਰੀਕ ਨੂੰ ਪੂਰੇ ਦਿਨ ਆ ਵੀਰੇ।
ਠੀਕ ਹੈ, ਖੋਲੀ। 7 ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਹਜੇ 17 ਦਿਨ ਪਏ ਆ। ਇਹ ਵੀ ਦੂਜਾ ਸੂਆ। ਤਿੰਨ ਬਹੁਤ ਵੱਡੀਆਂ ਗਾਵਾਂ ਦਿਖਾਈਆਂ, ਉਹਨਾਂ ਨਾਲੋਂ ਇਹ ਮੀਡੀਅਮ ਹਾਈਟ ਦੇ ਵਿੱਚ ਹੈ, ਲੰਬਾਈ ਫੁੱਲ ਹੈ। ਹਵਾਨਾ ਤੁਸੀਂ ਦੇਖ ਸਕਦੇ ਹੋ ਹੁਣ। ਸੋ ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸੇ ਤੇ ਤੁਸੀਂ ਕਾਲ ਕਰੋਗੇ। ਹਵਾਨਾ ਦੋਸਤੋ ਇਹਦਾ ਤੁਸੀਂ ਫੇਰ ਵੀਡੀਓ 'ਚ ਦੇਖ ਲਓ, ਕਮਾਲ ਆ। ਸੋ ਇਹ ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਸੀਗੇ। ਰੇਟ ਚਾਰਾਂ ਦੇ ਫੋਨ ਦੇ ਉੱਤੇ, ਕਿਉਂਕਿ ਬਹੁਤ ਸਾਰੀਆਂ ਗਾਵਾਂ ਆਉਣ ਸਾਰ ਹੀ ਬਹੁਤ ਵਪਾਰੀ ਭਰਾ ਅੱਗੇ ਦੀ ਅੱਗੇ ਲਈ ਜਾਂਦੇ ਆ ਖਰੀਦ ਕੇ, ਸੋ ਉਹਦੇ ਕਰਕੇ ਰੇਟ ਜਿਹੜਾ ਉਹ ਪਰਦੇ 'ਚ ਰੱਖੇ ਜਾਂਦੇ। ਸੋ ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ। ਮਿਹਰਬਾਨੀ।